ਟੱਟੇ ਨਹੀਂ, ਭੂਣ ਦੇ ਟੱਟੇ।
ਕਿਸ ਕਲਰ ਦਾ ਕੱਛਾ ਪਾਇਆ ਤੁਸੀਂ?
ਤੇ ਦੇ ਛੇ ਦਿਨ ਤੁਹਾਨੂੰ ਦਵਾਂਗੀ ਤੇ।
ਨਹੀਂ ਰਹੀ ਭਾਬੀ Kamal kaur, Instagram ਤੇ ਫੇਮਸ ਕੁੜੀ ਜਿਸ ਦੀਆਂ ਰੀਲਾਂ ਬਹੁਤ ਹੀ ਜ਼ਿਆਦੀਆਂ ਚੱਲਦੀਆਂ ਸੀ, ਉਹ ਅੱਜ ਇਸ ਦੁਨੀਆ ਤੇ ਨਹੀਂ ਰਹੀ। ਜੀ ਹਾਂ, ਉਸ ਦੀ ਭੇਦ ਭਰੇ ਹਾਲਾਤਾਂ 'ਚ ਲਾਸ਼ ਮਿਲੀ ਏ। Kamal kaur ਭਾਬੀ, ਜਿਸ ਦਾ ਪੂਰਾ ਨਾਮ ਕੰਚਨ ਕੁਮਾਰੀ ਏ, ਜੋ ਇੰਸਟਾ ਤੇ ਬਹੁਤ ਜ਼ਿਆਦਾ ਰੀਲਾਂ ਪਾਉਂਦੀ ਸੀ, ਪਰ ਉਹ ਰੀਲਾਂ ਵੀ ਕਿਵੇਂ ਦੀਆਂ ਪਾਉਂਦੀ ਜਿਸ ਵਿੱਚ ਉਹ ਡਬਲ ਮੀਨਿੰਗ ਗੱਲਾਂ ਕਰਦੀ, ਅਸ਼ਲੀਲ ਗੱਲਾਂ ਤੇ ਅਸ਼ਲੀਲ ਹਰਕਤਾਂ ਕਰਦੀ। Kamal kaur ਲੁਧਿਆਣੇ ਦੀ ਰਹਿਣ ਵਾਲੀ ਸੀ। ਇੰਸਟਾ ਤੇ ਰੀਲਾਂ ਚੱਲਦੀਆਂ ਸਨ ਤੇ ਲੋਕ ਪ੍ਰਮੋਸ਼ਨ ਵਾਸਤੇ ਵੀ ਕਹਿ ਦਿੰਦੇ ਸਨ ਤੇ ਨੌਂ ਜੂਨ ਨੂੰ ਉਹ ਘਰੋਂ ਪ੍ਰਮੋਸ਼ਨ ਦਾ ਕਹਿ ਕੇ ਹੀ ਨਿਕਲੀ ਸੀ, ਪਰ ਬਾਅਦ ਵਿੱਚ ਪਰਿਵਾਰ ਨਾਲ ਉਸ ਦਾ ਕੋਈ ਸੰਪਰਕ ਨਹੀਂ ਹੋਇਆ ਤੇ ਬਾਅਦ ਵਿੱਚ ਆਦੇਸ਼ ਹਸਪਤਾਲ ਦੀ ਪਾਰਕਿੰਗ 'ਚ ਇੱਕ ਖੜੀ ਕਾਰ ਵਿੱਚੋਂ ਬਦਬੂ ਆਉਣ ਲੱਗੀ ਤੇ ਜਦੋਂ ਉਸ ਦੇ ਕੋਲੇ ਜਾ ਕੇ ਦੇਖਿਆ ਗਿਆ ਤਾਂ ਇੱਕ ਜਨਾਨੀ ਦੀ ਲਾਸ਼ ਸੀ ਜਿਸ ਦੀ ਉਮਰ ਤਕਰੀਬਨ ਤੀਹ ਤੋਂ ਪੈਂਤੀ ਸਾਲ ਸੀ। ਫਿਰ ਜਦੋਂ ਪਹਿਚਾਣ ਹੋਈ ਤਾਂ ਪਤਾ ਲੱਗਾ ਵੀ ਇਹ ਭਾਬੀ Kamal kaur ਹੈ ਜੋ ਇੰਸਟਾ ਤੇ ਬਹੁਤ ਜ਼ਿਆਦਾ ਫੇਮਸ ਹੈ। ਸੋ ਯਾਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੰਸਟਾ ਤੇ ਕਈ ਡਬਲ ਮੀਨਿੰਗ ਅਸ਼ਲੀਲ ਵੀਡੀਓ ਪਾਉਂਦੀ ਸੀ, ਜਿਸ ਨੂੰ ਲੈ ਕੇ ਬਹੁਤ ਸਾਰੇ ਲੋਕ ਇਸ ਦੇ ਖਿਲਾਫ ਸੀ ਕਿ ਇਹ ਗੰਦ ਪਾ ਰਹੀ ਏ। ਬਹੁਤ ਸਾਰੇ ਲੋਕ ਇਸ ਨੂੰ ਪਹਿਲਾਂ ਵੀ ਗਾਲਾਂ ਕੱਢਦੇ ਸੀ ਤੇ ਹੁਣ ਵੀ ਇਸ ਦੇ ਜਾਣ ਤੋਂ ਬਾਅਦ ਲੋਕ ਕਮੈਂਟ ਕਰ ਰਹੇ ਨੇ ਤੇ ਕਹਿ ਰਹੇ ਨੇ ਬਹੁਤ ਵਧੀਆ ਹੋਇਆ। ਆ ਪਹਿਲਾ ਕਮੈਂਟ ਹੈ, ਗੰਦ ਮੁੱਕ ਗਿਆ, ਬਹੁਤ ਗੰਦ ਪਾਇਆ ਸੀ, ਐਨੇ ਕਰਮਾਂ ਦੀ ਸਜ਼ਾ ਮਿਲੀ। ਉਸ ਤੋਂ ਅਗਲਾ ਕਮੈਂਟ ਹੈ, ਚੰਗਾ ਹੋਇਆ ਗੰਦ ਪਾਇਆ ਸੀ ਇਸਨੇ। ਅਗਲਾ ਕਮੈਂਟ ਹੈ, ਐਨੀ ਅੱਤ ਚੁੱਕੀ ਹੋਈ ਸੀ ਕਿ ਰੱਬ ਮੰਨਣਾ ਚਾਹੀਦਾ ਵਾ, ਪਤਾ ਨਹੀਂ ਕਿੱਥੇ ਕਦੋਂ ਕੀ ਹੋ ਜਾਵੇ, ਵਾਹਿਗੁਰੂ ਮਿਹਰ ਕਰਨ। ਉਸ ਤੋਂ ਅੱਗੇ ਵੀ ਲਿਖਿਆ ਹੋਇਆ ਬਹੁਤ ਗੰਦ ਪਾਇਆ ਹੈ, ਕਿਸੇ ਨੇ ਕੁਝ ਲਿਖਿਆ ਹੋਇਆ ਹੈ। ਮਤਲਬ ਟੋਟਲ ਮਿਲਾ ਕੇ ਜ਼ਿਆਦਾਤਰ ਲੋਕ ਖੁਸ਼ ਨੇ ਕਿ ਜੋ ਹੋਇਆ ਚੰਗਾ ਹੋਇਆ, ਇਸ ਨੇ ਪੰਜਾਬ 'ਚ ਬਹੁਤ ਗੰਦ ਪਾਇਆ ਹੋਇਆ ਸੀ। ਪਰ ਚਲੋ ਯਾਰ, ਕਿਸੇ ਦੀ ਮੌਤ ਤੇ ਸਾਨੂੰ ਖੁਸ਼ ਨਹੀਂ ਹੋਣਾ ਚਾਹੀਦਾ। ਹੁਣ ਬਾਕੀ ਇਸ ਨਾਲ ਕੀ ਹੋਇਆ ਹੈ, ਕਿਸ ਨੇ ਇਸ ਦਾ ਮਰਡਰ ਕੀਤਾ, ਇਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।